ਪ੍ਰਧਾਨ ਮੰਤਰੀ ਹੋਣ ਦੇ ਨਾਤੇ, ਜਿਹਦਾ ਪੰਜਾਬ ਇੱਕ ਅਟੁੱਟ ਅੰਗ ਹੈ ਤੇ ਉਹਨੂੰ ਆਪਦਾ ਅੰਗ ਸਮਝਦੇ ਹੋਏ ਖੁੱਲ੍ਹ ਦਿਲੀ ਦੇ ਨਾਲ ਪੰਜਾਬ ਦੀ ਇਸ ਔਖ ਦੀ ਘੜੀ ਦੇ ਵਿੱਚ ਸਾਥ ਦੇ ਕੇ ਜਾਣਗੇ, ਇਸ ਗੱਲ ਦੀ ਮੈਂ ਉਮੀਦ ਆਸ ਵੀ ਪ੍ਰਗਟਾਈ ਸੀ ਤੇ ਨਾਲ ਹੀ ਖਦਸ਼ਾ ਵੀ ਪ੍ਰਗਟਾਇਆ ਸੀਗਾ ਕਿ ਕਿਸ ਤਰੀਕੇ ਦੇ ਨਾਲ ਹੁਣ ਤੱਕ ਕੇਂਦਰ ਸਰਕਾਰ, ਭਾਜਪਾ ਔਰ ਮੋਦੀ ਸਾਹਿਬ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੇ ਰਹੇ ਨੇ। ਉਹ ਇੱਕ ਵਾਰ ਆਪਦੀ ਆਦਤ ਮੁਤਾਬਕ ਉਹ ਉਹੀ ਰਵੱਈਆ ਫਿਰ ਪੰਜਾਬ ਦੇ ਨਾਲ ਦੁਹਰਾ ਕੇ ਮਹਿਜ਼ 1600 ਕਰੋੜ ਰੁਪਏ ਦਾ ਪੈਕੇਜ ਦੇ ਕੇ, ਜਿਹੜਾ ਕਿ ਮੈਂ ਸਮਝਦਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲਾ ਕੰਮ ਹੈ, ਉਹ ਕਰਕੇ ਗਏ ਨੇ। ਪੰਜਾਬੀਆਂ ਦੇ ਅੱਲੇ ਜ਼ਖਮਾਂ ਦੇ ਉੱਪਰ ਮੱਲਮ ਲਾਉਣ ਦੀ ਬਜਾਏ ਉਹ ਨਮਕ ਲਗਾ ਕੇ ਗਏ ਨੇ ਔਰ ਉਹਨੂੰ ਨਮਕ ਲਗਾ ਕੇ ਰਗੜ ਕੇ ਗਏ ਨੇ। ਮੈਂ ਸਮਝਦਾ ਕਿ ਇਹੋ ਜਿਹਾ ਵਰਤਾਰਾ ਤਾਂ ਕੋਈ ਵਿਰੋਧੀ ਵੀ ਨਹੀਂ ਕਰਦਾ ਹੁੰਦਾ।